ਦੇਖੋ, ਵੈਸੇ ਤਾਂ ਡੇਜ਼ੀ ਸਾਡੀ ਕਿਸੇ ਤੋਂ ਨਹੀਂ ਡਰਦੀ ਹੈਗੀ, ਹੈ ਨਾ? ਬਸ ਸਿਰਫ ਇੱਕ ਹੀ ਤਰੀਕਾ ਆ, ਜੇ ਕਿਤੇ ਉਹ ਕਹਿਣਾ ਨਾ ਮੰਨੇ, ਜੇ ਕਿਤੇ ਉਹ ਛੱਤ ਤੇ ਨਾ ਜਾਵੇ ਨਾ, ਉਹਨੂੰ ਕਹੀਏ ਵੀ ਛੱਤ ਤੇ ਚੱਲ ਜਾ, ਉਹ ਨਹੀਂ ਜਾਂਦੀ ਹੈਗੀ। ਤੇ ਇੱਕ ਚੀਜ਼ ਤੋਂ ਤਾਂ ਇੰਨਾ ਡਰਦੀ ਆ ਨਾ, ਹੁਣ ਤੁਹਾਨੂੰ ਮੈਂ ਦਿਖਾਨੀ ਆ। ਡੇਜ਼ੀ, ਮੇਰੀ ਗੱਲ ਸੁਣੂਗੀ? ਤੇ ਨਹਾਈ ਕਰਾ ਦੇਵਾਂ ਮੈਂ? ਨਹਾਈ ਕਰਾ ਦੇਵਾਂ? ਹੈਂ? ਸੱਚੀ? ਦੇਖ, ਨਹਾਈ ਨਹਾਈ ਕਰ ਲਾ, ਤੇਰੇ ਵਾਲ ਕਿੰਨੇ ਗੰਦੇ ਹੋ ਗਏ ਆ, ਦੇਖ। ਹੈਂ? ਨਹਾਈ ਨਹਾਈ ਕਰਾ ਦੇਵਾਂ ਤੈਨੂੰ? ਹੈਂ ਡੁਗੂ? ਨਹਾਣਾ ਕਿ ਨਹੀਂ ਨਹਾਣਾ? ਨਹਾਣਾ ਹੈਂ? ਚੱਲ ਠੀਕ ਹੈ, ਫਿਰ ਨਹਾਣਾ ਆ। ਇੱਥੇ ਹੀ ਰਹੀਂ, ਠੀਕ ਆ? ਕੋਈ ਦੌੜਨਾ ਨਹੀਂ ਹੈਗਾ। ਸੁਣ ਗਿਆ? ਹੁਣ ਤੂੰ ਦੇਖ, ਆਪ ਹੈਂਡ ਦਿੱਤਾ ਆ, ਹਨਾ? ਆਪ ਤੂੰ ਕਿਹਾ ਨਹਾਣਾ ਆ। ਨਹਾਣਾ ਆ ਨਾ? ਨਹਾਣਾ? ਹਾਂ, ਠੀਕ ਹੈ, ਵੈਰੀ ਗੁੱਡ, ਨਹਾਣਾ ਆ। ਮੈਂ ਤੇਰਾ ਸਾਬਣ ਲੈ ਕੇ ਆਈ, ਠੀਕ ਆ? ਤੂੰ ਇੱਥੇ ਹੀ ਬੈਠੀ ਰਹਿਣਾ, ਕਿਤੇ ਵੀ ਨਹੀਂ ਜਾਣਾ ਹੈਗਾ। ਸਾਬਣ ਨੂੰ ਦੇਖ ਕੇ ਦੌੜਨਾ ਨਹੀਂ ਹੈਗਾ। ਪਾਣੀ ਗਰਮ ਕਰ ਲੈਣਾ, ਠੰਡੇ ਪਾਣੀ ਨਾਲ ਨਹੀਂ ਨਲਾਉਂਦੇ ਹੈਗੇ। ਵੈਸੇ ਤਾਂ ਗਰਮੀ ਇੰਨੀ ਆ ਗਈ ਆ, ਹੁਣ ਥੋੜ੍ਹਾ ਨਾ ਗਰਮ ਪਾਣੀ ਦੇ ਨਾਲ ਨਹਾਣਾ, ਹੁਣ ਤਾਂ ਠੰਡੇ ਪਾਣੀ ਨਾਲ ਨਹਾਣਾ। ਤੇ ਜੀਭ ਦੇਖ ਤੇਰੀ। ਚੱਲ ਠੀਕ ਆ, ਮੈਂ ਤੇਰਾ ਸਾਬਣ ਲੈ ਕੇ ਆਈ, ਠੀਕ ਆ? ਇੱਥੋਂ ਹਿੱਲਣੀ ਨਹੀਂ ਹੈਗੀ, ਤੂੰ ਇੱਥੇ ਹੀ ਬੈਠਣਾ ਆ। ਸੁਣ ਗਿਆ ਤੈਨੂੰ? ਜੇ ਤੂੰ ਇੱਥੋਂ ਹਿੱਲੀ ਫਿਰ ਦੇਖੀ। ਸੋਹਣਾ ਬੱਚਾ ਨਾ ਬੀਬਾ। ਉਹ ਡੇਜ਼ੀ ਦਾ ਸਾਬਣ। ਡੇਜ਼ੀ ਨਹਾਈ ਨਹਾਈ ਕਰੂਗੀ। ਚਲੋ, ਚਲੋ ਆਓ ਫਿਰ, ਨਹਾਈ ਕਰਾਈਏ, ਨਹਾਈ ਕਰਾਈਏ। ਚਲੋ, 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 ਇੱਧਰ, ਇੱਧਰ, ਮੇਰੀ ਗੱਲ ਸੁਣੋ। ਡੇਜ਼ੀ, ਇੱਧਰ ਆ, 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 ਤੇ ਨਹਾਈ ਕਰਾਵਾਂ। ਆ ਲੈ, ਆ ਲੈ ਚੀਜੀ ਇਹ ਚ। ਡੇਜ਼ੀ, ਮੈਂ ਪੂਰੂ ਨੂੰ ਲੱਗੀ ਫਿਰ ਚੀਜੀ ਦੇਣ। ਪੂਰੂ, ਚੀਜੀ ਲੈ ਲਾ। ਪੂਰੂ, ਓਏ ਪੂਰੂ, ਛੋਟਾ ਜਿਹਾ ਬੱਚਾ। ਮੈਂ ਨਹੀਂ ਨਲਾਉਂਦੀ ਹੈਗੀ। ਆਹ ਦੇਖ, ਇਹਦੇ ਵਿੱਚ ਤਾਂ ਕੁਛ ਨਹੀਂ ਹੈਗਾ, ਖਾਲੀ ਆ। ਆਹ ਦੇਖ, ਖਾਲੀ ਆ, ਮੇਰੀ ਗੱਲ ਤਾਂ ਸੁਣ ਲਾ। ਆਹ ਦੇਖ, ਖਾਲੀ ਆ, ਬਿਲਕੁਲ ਖਾਲੀ ਆ। ਕਿੱਥੇ ਲੁਕੀ ਆ? ਚੱਲ ਆ ਜਾ, ਆ ਜਾ। ਓਏ, ਆ ਜਾ, ਆ ਜਾ। ਜਾਣਾ ਹੈ? ਜਾਣਾ ਆ? ਨਹੀਂ ਨਾ। ਆ ਜਾ ਫਿਰ, ਰੋਟੀ ਖਾਣ ਤਾਂ ਨੀਚੇ ਹੀ ਆਉਂਗੀ ਪੁੱਤ। ਆ ਜਾ, ਆ ਜਾ। ਨਹੀਂ ਆ, ਲੁਕ ਗਈ ਉਹ ਕਮਰੇ ਦੇ ਨਾ ਉਧਰਲੀ ਸਾਈਡ ਜਾ ਕੇ ਲੁਕ ਗਈ ਆ। ਆ ਜਾਓ ਬੱਚੂ ਛੋਟੂ, ਚਲੋ, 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 ਚਲੋ। ਕਹਿਣਾ ਮੰਨਦਾ ਹੈ। ਆ ਜਾ, ਆ ਜਾ, ਆ ਜਾ। ਚਲੋ, ਹੁਣ ਨਹਾਣਾ ਹੈ ਨਾ। ਚਲੋ, ਚਲੋ ਫਿਰ, ਚਲੋ ਅੰਦਰ, ਚਲੋ ਅੰਦਰ, ਚਲੋ ਵਾਸ਼ਰੂਮ 'ਚ ਚਲੋ, ਚਲੋ। ਤੈਨੂੰ ਸੁਣਦਾ ਨਹੀਂ? ਚਲੋ। ਮੈਂ ਤੈਨੂੰ ਕੀ ਕਿਹਾ? ਮੈਂ ਕਿਹਾ ਨਹੀਂ ਨਲਾਣਾ, ਕੈਂਸਲ। ਆ ਜਾ ਫਿਰ, ਚੱਲ ਇਦਾਂ ਹੀ ਆ ਜਾ। ਆ ਦੇਖ, ਮੈਂ ਬੈਠ ਗਈ, ਆ ਜਾ। ਨਹੀਂ ਨਲਾਣਾ ਆਪਾਂ, ਛੱਡ ਪਰੇ, ਠੰਡ ਆ ਹਲੇ, ਹਲੇ ਨਹੀਂ ਨਹਾਣਾ, ਠੀਕ ਆ? ਨਹੀਂ, ਨਹੀਂ ਨਹਾਣਾ ਹੈਗਾ, ਠੀਕ ਆ। ਚੱਲ ਠੀਕ ਆ ਫਿਰ, ਠੀਕ ਆ, ਨਹੀਂ ਨਲਾਉਂਦੇ ਹੈਗੇ। ਸਾਰੀ ਗਰਮੀਆਂ ਨਹਾਉਣ ਦੀਆਂ ਆਈਆਂ, ਕੋਈ ਚੱਕਰ ਨਹੀਂ। ਹਲੇ ਹੈਗੀ ਠੰਡ ਥੋੜੀ ਜਿਹੀ, ਠੀਕ ਆ? ਹਲੇ ਠੰਡ ਹੈਗੀ ਆ, ਹੈਂ? ਹਾਂ, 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 ਤਾਂ ਇਦਾਂ ਕਰਦੀ ਪਈ ਆ, ਸਾਹ ਇਦਾਂ ਤੈਨੂੰ ਚੜ੍ਹਿਆ ਦੌੜ ਦੌੜ ਕੇ। ਚੱਲ ਠੀਕ ਆ, ਆਪਾਂ ਨਹੀਂ ਨਹਾਣਾ ਹੈਗਾ, ਕੋਈ ਨਾ। ਮੂੰਹ ਧੋ ਲਿਓ, ਨਹਾਣ ਬਰਾਬਰ ਹੀ ਆ, ਹਨਾ? ਬੂਹ ਧੋ ਦੇਵਾਂਗੇ ਕੱਲਾ ਛੋਟਾ ਜਿਹਾ ਬੂਗਾ ਧੋ ਦੇਵਾਂਗੇ ਛੋਟਾ ਜਿਹਾ, ਬਸ। ਕੱਲੀ ਨੋਜੀ ਨੋਜੀ ਧੋ ਦੇਵਾਂਗੇ ਤੇਰੀ, ਠੀਕ ਆ? ਚੱਲ ਠੀਕ ਆ।